ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਚੋਣਾਂ ਦੇ ਸਿਲਸਿਲੇ ਦੇ ਵਿੱਚ ਹਲਕਾ Ghanaur ਦੇ ਵਿਧਾਇਕ ਛੱਪਰ ਸੀਲ ਪਿੰਡ ਪਹੁੰਚੇ ਨੇ। ਇਸ ਮੌਕੇ ਵਿਧਾਇਕ ਗੁਰਲਾਲ ਘਨੌਰ ਨੇ ਕਿਹਾ ਹੈ ਕਿ ਸਾਰੇ ਵਿਧਾਇਕਾਂ ਨੇ ਆਪਣੇ ਬੇਟਿਆਂ ਨੂੰ ਜ਼ਿਲ੍ਹਾ ਪਰਿਸ਼ਦ ਮੈਂਬਰ ਬਣਾਉਣ ਦੇ ਲਈ ਹਰ ਖੇਤਰ ਦੇ ਲੋਕਾਂ ਦੇ ਖਿਲਾਫ ਫਰਜ਼ੀ ਆਧਾਰ ਪੱਤਰ ਦਾਖਲ ਕੀਤੇ ਨੇ। ਵਿਧਾਇਕ Ghanaur ਨੇ ਪੁੱਛਿਆ ਕਿ ਕੀ ਅਸੀਂ ਜਨਤਾ ਦੇ ਨਾਲ ਕੀਤੇ ਵਾਅਦੇ ਪੂਰੇ ਕੀਤੇ ਨੇ? ਸਰਕਾਰ ਮਹਿਲਾਵਾਂ ਨੂੰ 1000 ਰੁਪਈਆ ਦੇਣ ਦਾ ਵਾਅਦਾ ਵੀ ਜਲਦ ਹੀ ਪੂਰਾ ਕਰਨ ਜਾ ਰਹੀ ਹੈ।
ਹੁਣੇ ਅਨਾਉਂਸਮੈਂਟ ਹੋ ਰਹੀ ਸੀ, ਕਰੋੜਾਂ ਰੁਪਏ ਦਾ ਫੰਡ ਪਿੰਡ ਦੇ ਵਿਕਾਸ ਵਾਸਤੇ ਦਿੱਤਾ ਗਿਆ, ਉਹਦੀ ਥੋੜੀ ਜਿਹੀ ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਸੀਲ ਦੇ ਵਿੱਚ ਇਕੱਠੇ ਹੋਏ ਸੀ ਅੱਜ ਅਸੀਂ ਇੱਥੇ। ਪਿਛਲੇ ਦਿਨੀ 350ਵੇਂ ਸ਼ਤਾਬਦੀ ਦੇ ਉੱਤੇ ਗੁਰੂ ਤੇਗ ਬਹਾਦਰ ਜੀ ਦੀ, ਇਸ ਨਗਰ ਨੂੰ ਇਤਿਹਾਸਕ ਨਗਰ ਆ, ਚਰਨ ਛੋਹ ਧਰਤੀ ਹੈ। 50 ਲੱਖ ਰੁਪਈਆ ਇਹਨਾਂ ਨੂੰ ਪਿੰਡ ਦੇ ਵਿਕਾਸ ਲਈ, ਗੁਰੂ ਘਰ ਲਈ ਦਿੱਤਾ ਗਿਆ ਸੀ ਤੇ ਨਾਲ ਦੀ ਨਾਲ ਹੀ ਖੇਡ ਸਟੇਡੀਅਮ ਦੇ ਲਈ ਇਹਨਾਂ ਦੇ 30 ਲੱਖ ਰੁਪਈਆ ਪਾਸ ਹੋਇਆ ਹੋਇਆ। 7 ਲੱਖ ਰੁਪਈਆ ਜਨਰਲ ਧਰਮਸ਼ਾਲਾ ਦਾ ਸੀਗਾ, 87 ਲੱਖ ਰੁਪਈਆ ਇਹਨਾਂ ਦੇ ਪੰਚਾਇਤ ਦੇ ਖਾਤੇ ਦੇ ਵਿੱਚ ਪਿਆ, ਸਰਪੰਚ ਸਾਹਿਬ ਕੋਲੇ ਖੜੇ ਨੇ। ਸੋ ਮੈਂ ਗੱਲ ਕਰਦਾ ਸੀ ਵੀ ਆਪਾਂ ਵਿਕਾਸ ਦੀ ਗੱਲ ਕਰੀਏ, ਐਵੇਂ ਆਪਾਂ ਦੂਸ਼ਣਬਾਜ਼ੀਆਂ ਜਿਹੜੀਆਂ ਉਹ ਨਾ ਲਾਈਏ। ਸੋ ਆਪਾਂ ਸਾਡੇ ਦੋਨੋਂ, ਸਾਡੇ ਸਵਰਨ ਸਿੰਘ ਜੀ ਬਲਾਕ ਸੰਮਤੀ ਮੈਂਬਰ ਤੇ ਸਾਡੇ ਗੁਰਮੇਲ ਸਿੰਘ ਜੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਐਸਸੀ ਭਾਈਚਾਰੇ ਨੂੰ ਬਿਲੋਂਗ ਕਰਦੇ ਆ ਤੇ ਸਵਰਨ ਸਿੰਘ ਜਿਹੜਾ ਜਨਰਲ ਭਾਈਚਾਰੇ ਨੂੰ ਚਾਪੜ ਤੋਂ ਨੇ। ਸੋ ਮੈਂ ਬੇਨਤੀ ਕਰਦਾ ਵੀ ਤੇ ਐਮਐਲਏ ਸਾਹਿਬ ਨੂੰ ਇੱਕ ਸਵਾਲ ਕਰਦਾ, ਸਾਬਕਾ ਐਮਐਲਏ ਸਾਹਿਬ ਨੇ, ਉਹਨਾਂ ਨੇ ਇਸ ਬਲਾਕ ਹਰਪਾਲਪੁਰ ਤੋਂ ਜਦੋਂ ਇਹਨਾਂ ਦੇ ਬੇਟਾ ਚੋਣ ਲੜ ਰਿਹਾ ਸੀ ਨਾ ਜ਼ਿਲ੍ਹਾ ਪ੍ਰੀਸ਼ਦ ਦੀ, ਤੇ ਜ਼ਬਰਦਸਤੀ ਲੋਕਾਂ ਨੂੰ ਕੁੱਟ ਕੇ 376 ਦੇ ਪਰਚੇ ਦਰਜ ਕਰਾ ਕੇ, ਲੋਕਾਂ ਦੇ ਪੇਪਰ ਖਾਰਜ ਕਰਾ ਕੇ ਇਹਨਾਂ ਨੇ ਆਪਣੇ ਬੇਟੇ ਨੂੰ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਬਣਾਇਆ ਸੀ। ਮੈਂ ਬੇਨਤੀ ਕਰਦਾ ਮੀਡੀਆ ਜਰੀਏ ਵੀ ਉਹਦਾ ਸਵਾਲ ਦਾ ਜਵਾਬ ਇਹ ਦੇ ਸਕਦੇ, ਇਹਨਾਂ ਕੋਲ ਹੈਗਾ। ਬਘੌਰੇ ਦੇ ਲੋਕਾਂ ਦੇ ਪਰਚੇ ਕੀਤੇ ਗਏ, ਹਰਪਾਲਪੁਰ ਦੇ ਲੋਕਾਂ ਦੇ ਪਰਚੇ ਕੀਤੇ ਗਏ, ਨੌਜਵਾਨਾਂ ਨੂੰ ਕੁੱਟਿਆ ਗਿਆ, 376 ਦੇ ਪਰਚੇ ਦਰਜ ਕੀਤੇ ਗਏ। ਮੈਂ ਬੇਨਤੀ ਕਰਦਾ ਵੀ ਤੁਸੀਂ ਪੈਸਿਆਂ ਵਾਲੇ ਪਾਸੇ ਨੂੰ ਗੱਲ ਕਰਨੀ ਆ, ਉਧਰ ਆਉਣਾ ਉਧਰ ਆ ਜਾਓ। ਜੇ ਅਸੀਂ ਜਿਹੜੇ ਵਾਅਦੇ ਕੀਤੇ ਸੀ ਉਹ ਵਾਅਦਿਆਂ ਤੋਂ ਅਸੀਂ ਨਹੀਂ ਮੁੱਕਰੇ। ਲਾਈਟ ਦਾ ਵਾਅਦਾ ਸੀ, ਚੱਲਦਾ ਪਿਆ। ਜਿਹੜਾ ਬੀਬੀਆਂ ਦੇ 1000 ਰੁਪਏ ਵਾਲਾ ਵਾਅਦਾ, ਉਹ ਭਾਈ ਇਸ ਵਾਰੀ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ, ਦੱਸਿਆ ਹੋਇਆ ਵੀ ਮਾਰਚ ਮਹੀਨੇ ਦੇ ਵਿੱਚ ਜਿਹੜਾ ਬਜਟ ਪਾਸ ਹੋਣਾ, ਉਦੋਂ ਅਸੀਂ ਜਿਹੜਾ ਬੀਬੀਆਂ ਦਾ 1000 ਰੁਪਏ ਵਾਲਾ ਵਾਅਦਾ ਜਿਹੜਾ ਪੂਰਾ ਕਰਦੇ ਹਾਂ।
ਇੱਕ ਗੇਟ ਦੀ ਮੰਗ ਕੀਤੀ ਹੈ ਇੱਥੇ ਨਗਰ ਵਾਸੀਆਂ ਨੇ।
ਗੇਟ ਵੈਸੇ ਦਾ ਇਤਿਹਾਸਕ ਪਹਿਲਾਂ ਬਣਿਆ ਹੋਇਆ ਜੀ ਇਹਨਾਂ ਦਾ, ਫਿਰ ਵੀ ਗੁੱਗਾ ਮਾੜੀ ਇੱਥੇ ਜਿਹੜੀ ਜਗ੍ਹਾ ਬਣੀ ਹੈ ਇਹਦੇ ਉੱਤੇ ਕੋਈ ਆਪਦਾ ਡਿਵੈਲਪਮੈਂਟ ਦਾ ਕੰਮ ਕਰਾਉਣਾ ਚਾਹੁੰਦੇ ਨੇ। ਹੋਰ ਵੀ ਇਹਨਾਂ ਦੀਆਂ ਐਸਸੀ ਧਰਮਸ਼ਾਲਾ ਨੇ ਦੋ, ਇੱਕ ਮੰਦਿਰ ਨੇ, ਉਹਦਾ ਇਹ ਕੰਮ ਕਰਾਉਣਾ ਚਾਹੁੰਦੇ। ਆਪਣੇ ਕੋਲ 1 ਸਾਲ ਦਾ ਜਿਹੜਾ ਸਮਾਂ ਹੈ, ਜਿਹੜੇ ਰਹਿੰਦੇ ਕੰਮ ਨੇ, ਕੁਛ ਇਹਨਾਂ ਦਾ ਨਿਕਾਸੀ ਦਾ ਜਿਹੜਾ ਸਮਾਂ, ਜਿਹੜੇ ਰਹਿੰਦੇ ਕੰਮ ਨੇ ਆਪਾਂ ਉਹ ਵੀ ਜਿਹੜੇ ਇਹਨਾਂ ਦੇ ਕਰਾ ਦਿਆਂਗੇ।
ਤੁਹਾਡਾ ਦਿਨ ਰਾਤ ਲੋਕਾਂ ਦੇ ਵਿੱਚੋਂ ਅਸੀਂ ਦੇਖ ਰਹੇ ਹਾਂ, ਦਿਨ ਰਾਤ ਲੱਗੇ ਹੋਏ ਹੋ, ਕਿੱਦਾਂ ਦਾ ਹੰਗਾਰਾ ਮਿਲ ਰਿਹਾ ਜੀ?
ਬਹੁਤ ਵਧੀਆ ਜੀ, ਕਿਉਂਕਿ ਸਾਰੇ ਜਿਹੜੇ ਸਾਡੇ ਜੁਝਾਰੂ ਵਰਕਰ ਨੇ ਉਹ ਦਿਨ ਰਾਤ ਲੱਗੇ ਨੇ, ਸਾਡੇ ਸਰਪੰਚ ਸਾਹਿਬ ਲੱਗੇ ਨੇ। ਸੋ ਮੈਂ ਬੇਨਤੀ ਕਰਦਾ ਵੀ ਆਪਾਂ ਵਿਕਾਸ ਦੇ ਨਾਂ ਦੇ ਉੱਤੇ ਮੋਹਰ ਲਾਈਏ ਤੇ ਜਿਹੜਾ ਚੰਗੇ ਰਿਜ਼ਲਟ ਆਉਣਗੇ, ਸਾਰੇ ਲੋਕ ਜਿਹੜੇ ਤਿਆਰ ਨੇ ਵੋਟ ਪਾਉਣ। ਬਹੁਤ ਬਹੁਤ ਧੰਨਵਾਦ।
patiala ਤੋਂ ਬਿੰਦਰ ਬਾਤਿਸ਼ ਦੀ ਰਿਪੋਰਟ।